ਤੁਹਾਡੇ ਕੋਲ ਜਮਾਬੰਦੀ ਆਈ ਨਹੀਂ?
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਕੋਈ ਹਰ ਪਾਰਟੀ ਪੜਾਈ ਕਰੋ ਇਦਾਂ ਦੇ ਤੁਹਾਡੇ ਕਹਿੰਦੇ ਮੈਂ ਆ ਕੇ ਦੇਣਾ।
ਲਿਖਤੀ ਯਾਰ, ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਤੁਸੀਂ ਸ਼ਰੇਆਮ ਇਹਦਾ ਗੁੰਡਾਗਰਦੀ ਕਰਕੇ ਆ ਕੇ ਇੱਕ ਪਰਚਾ ਹੋਰ ਕਰਾਉਣਾ ਤੁਸੀਂ?
ਦੱਸ ਕਿਹੜਾ ਪਰਚਾ ਕਰਨਾ, ਕੀ ਕਰਨਾ ਲੈਣਾ, ਕੀ ਕਰਦੇ ਆ?
ਮੈਂ ਹੁਣੇ ਲਿਖ ਦੇਣਾ ਥਾਣੇ। ਤੁਸੀਂ ਲਿਖੋ ਸਾਡੇ ਕੋਲ ਆਰਟੀ ਨਕਲ ਪੜਾਈ ਕਰੋ, ਮੈਂ ਹੁਣੇ ਲਿਖ ਦਿੰਦਾ।
ਨਕਲ ਅਪਲਾਈ ਕਰ ਦਿੰਦੇ ਆ।
ਕਰੋ ਪੜਾਈ ਸਾਡੇ ਕੋਲ ਇਦਾਂ ਦੀ ਆ ਕੇ।
ਦੱਸ, ਹੈ ਗੱਲ ਕਰਨ ਵਾਲੀ
ਹਾਂਜੀ, ਅੱਜ ਵੀਡੀਓ ਬੋਲਦਾ ਧਾਰੀਵਾਲ ਜੀ, SHO ਸਾਹਿਬ 2 ਮਿੰਟ ਜਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ, ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਜੇ।
ਯਾਰ? ਹੈ ਦੱਸ, ਆਹ ਗੱਲ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ।
ਵੀਡੀਓ ਸਾਡੇ ਕੋਲ ਵੀ ਆ।
ਅਸੀਂ ਚਾਹ ਸਾਹਿਬ ਕੋਈ ਗੱਲ ਕਰਦਾ ਜਾ ਕਰਾ ਲੈ ਯਾਰ ਪਰਚਾ ਦਰਜ, ਤੂੰ ਕਰਾ ਲੈਣਾ, ਅਸੀਂ ਕਰਾ ਲੈਂਦੇ ਆਹ, ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਤੁਸੀਂ ਸਾਡੇ ਕੋਲ ਨਕਲ ਪੜਾਈ ਕਰੋ, ਹੁਣੇ ਕਰਾਉਣਾ ਪਰਚਾ ਦਰਜ ਕਰਾਓ। ਜਿਹੜਾ ਪਰਚਾ ਬੈਠਾ ਹੁਣੇ ਪਰਚਾ ਦਰਜ ਕਰਾਓ, ਪਰਚਾ ਦਰਜ। ਉਹ ਹੈਗਾ ਕਾਨੂੰਨ ਤੁਹਾਨੂੰ, ਤੁਸੀਂ ਸਾਡੇ ਕੋਲ ਨਕਲ ਲਓ ਆਪਣੀ ਨਕਲ ਤੇ ਨਕਲ ਪੜਾਈ ਕਰੋ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਦਾਂ ਤੁਹਾਨੂੰ ਵਿਖਾਈ ਦਵਾਂ ਮੈਂ।
ਹੱਦ ਕਰਨ ਡਏ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਆ ਗਿਆ ਬਹਿ ਕੇ ਆਪਣੀ ਨਕਲ ਲਓ, ਹਾਂ ਨਕਲ ਲੈ ਲਓ ਆਪਣੀ।
ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆ ਕਿਹੜੀ ਕਰ ਲੈਂਦੇ ਭਲਾ। ਉਹ ਯਾਰ ਭਾਜੀ, ਮੇਰੇ ਗੱਲ ਸੁਣੋ, ਐਵੇਂ ਯਾਰ ਹਾਲ ਨਹੀਂ ਗੱਲ ਕਰੀਦੀ ਯਾਰ।
ਵੱਡੇ ਭਾਜੀ
ਨਵੀਂ ਗੱਲ ਆ,
ਇਹ ਆ ਹੁਣ ਡਰਾਉਣ ਡਏ ਆ।
ਤੁਸੀਂ ਕਰਾਉਂਦੇ ਆ ਨੂੰ, ਤੁਸੀਂ ਕਰਾਉਂਦੇ ਮੈਨੂੰ।
ਨਹੀਂ, ਤੁਸੀਂ ਹੁਣ ਡਰਾਉਣ ਡਏ ਹੋ, ਹੱਦ ਕਰਨ ਡਏ ਤੁਸੀਂ।
ਮੈਂ ਹੁਣੇ ਗੱਲ ਕਰਦਾ ਅਸਲ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਗੱਲ ਕਰਦਾ। ਆਓ ਬਾਹਰ, ਗੇਟ ਬੰਦ ਕਰ ਤੇ ਪਰਚਾ ਕਰਾਉਣਾ।
ਯਾਰ ਇਹ ਪ੍ਰੈਸ ਰਿਪੋਰਟਰ ਆਓ ਤੁਸੀਂ, ਆਓ।
ਬਾਹਰ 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 ਗੇਟ ਬੰਦ ਕਰ, ਤੂੰ ਚੱਕ ਮੈਂ ਤੇ ਮੈਂ ਹੁਣੇ।
ਹੈ ਦੱਸ। ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ FIR ਦਰਜ ਹੋ ਗਈ ਆ। FIR number 1 ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ FIR ਦਰਜ ਹੋਈ ਆ BDPO Dhariwal ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, SHO Sekhwan ਵੀ ਆਏ ਆ। ਉਹਨਾਂ ਕਿਹਾ ਕਿ BDO Dhariwal ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ 1-1.5 ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ FIR ਦਰਜ BDO Dhariwal ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, SHO ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ FIR ਦਰਜ ਕੀਤੀ ਆ। ਅਸੀਂ ਧਾਰੀਵਾਲ BDO ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ BDO ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ FIR ਦਰਜ ਹੋਈ ਆ ਥਾਣਾ ਸੇਖਵਾਂ 'ਚ, 1 ਨੰਬਰ FIR ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। BDO Dhariwal ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, BDO ਨਾਲ ਗੱਲ ਕਰ ਸਕਦਾ।
ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। BDO ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ 'ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ FIR ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। BDO ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।